ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਨੁਸਖਾ ਲੈ ਕੇ ਆਏ ਹਾਂ ਦਾਦ ਕੋ ਤੇਲ, Antifungal oil. ਜਿਵੇਂ ਚਮੜੀ ਦੇ ਰੋਗ ਹੁੰਦੇ ਨੇ, ਖਾਰਿਸ਼, ਦਾਦ, ਖੁਜਲੀ, ਉਹਦੇ ਵਾਸਤੇ ਤੇਲ ਨੇ ਜਿਹੜੇ ਬਹੁਤ ਹੀ ਕਾਰਗਰ ਨੁਸਖੇ ਨੇ ਜੀ। ਇਹ ਤੇਲ ਤੁਸੀਂ ਘਰੇ ਬਣਾ ਸਕਦੇ ਹੋ, ਉਹਦੇ ਲਈ ਨੁਸਖਾ ਹੈਗਾ। ਅਤੇ ਕਿਸੇ ਨੂੰ ਕਿਸੇ ਵੀ ਕਿਸਮ ਦੀ ਖਾਰਿਸ਼ ਹੈ ਸਰੀਰ 'ਤੇ, Antifungal oil ਉਹਦੇ ਵਾਸਤੇ ਤੇਲ ਹੈ ਜਿਹੜਾ ਘਰੇ ਤਿਆਰ ਕਰ ਸਕਦੇ ਹੋ ਤੁਸੀਂ। ਅਤੇ ਉਹਦੇ ਨੁਸਖੇ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਜੇ ਕਿਸੇ ਨੂੰ ਵੀ ਇਹੋ ਜਿਹੀ ਪ੍ਰੋਬਲਮ ਹੈ, ਉਹ ਤੁਸੀਂ ਕਰ ਸਕਦੇ ਹੋ ਜੀ। ਉਹਦੇ ਲਈ ਤੁਸੀਂ ਲੈਣਾ ਹੈਗਾ ਜੀ ਦਾਰ ਹਲਦੀ ਹਰਤਾਲ, ਦਾਰ ਹਲਦੀ ਹਰਤਾਲ, ਹਲਦੀ ਜੌਂ ਖਾਰ ਔਰ ਸਾਥ ਮਣਸਿਲ ਅਤੇ ਆਵਲੇ ਸਾਰ, ਮਣਸਿਲ ਅਤੇ ਆਵਲੇ ਸਾਰ। ਦਾਰ ਹਲਦੀ ਹਰਤਾਲ, ਹਲਦੀ ਜੌਂ ਖਾਰ, ਮਣਸਿਲ ਅਤੇ ਆਵਲੇ ਸਾਰ, ਗੰਧਕ, ਇਹ ਸਭ ਇੱਕ ਇੱਕ ਤੋਲਾ, ਸੱਜੀ 6 ਤੋਲੇ। ਦਾਰ ਹਲਦੀ ਹਰਤਾਲ, ਹਲਦੀ ਜੌਂ ਖਾਰ, ਮਣਸਿਲ ਅਤੇ ਆਵਲੇ ਸਾਰ, ਗੰਧਕ, ਇਹ ਸਭ ਇੱਕ ਇੱਕ ਤੋਲਾ ਤੁਸੀਂ ਲੈਣੇ ਹੈ। ਜਿਹੜੀ ਸੱਜੀ ਲੈਣੀ ਹੈ, ਉਹ ਲੈਣੀ ਹੈ 6 ਤੋਲੇ। ਅਤੇ ਇਹਨਾਂ ਨੂੰ ਤੁਸੀਂ ਮਿੱਠਾ ਤੇਲ ਜਿਹੜਾ ਉਹ 36 ਤੋਲੇ, ਗਊ ਮੂਤਰ 108 ਤੋਲੇ। ਮਿੱਠਾ ਤੇਲ 36 ਤੋਲੇ, ਗਊ ਮੂਤਰ 108 ਤੋਲੇ, ਸਭੋ ਮਿਲਾ ਕੇ ਮੰਦੀ ਮੰਦੀ ਅਗਨੀ ਅੱਗ ਉੱਤੇ ਪਕਾਵੇ। ਮਤਲਬ ਇਹਨੂੰ ਅੱਗ 'ਤੇ ਪਕਾਉਣਾ ਹੈਗਾ ਤੁਸੀਂ। ਜਦੋਂ ਤੇਲ ਮਾਤਰ ਰਹਿ ਜਾਵੇ, ਜਿਹੜਾ ਪਾਣੀ ਹੈ ਜੋ ਵੀ ਹੈ ਉਹ ਸੁੱਕ ਕੇ ਜਦੋਂ ਤੇਲ ਰਹਿ ਗਿਆ, ਤਾਂ ਉਤਾਰ ਕੇ ਨਵੀਨ ਬਸਤਰ ਨਾਲ ਪੁਣ ਲਵੇ। ਇਹਦੇ ਵਾਸਤੇ ਇਹ ਤੇਲ ਤਿਆਰ ਬਣਾਉਣਾ ਜੀ ਤੁਸੀਂ ਦਾਦ ਵਾਸਤੇ। ਅਤੇ ਜਦੋਂ ਤੇਲ ਰਹਿ ਜਾਵੇ ਤਾਂ ਇਸ ਨੂੰ ਛਾਣ ਕੇ ਕਿਸੇ ਤੁਸੀਂ ਬੋਤਲ 'ਚ, ਸੀਸੀ 'ਚ ਭਰ ਕੇ ਰੱਖ ਲੈਣਾ। ਇਸ ਤੇਲ ਦੀ ਸੀਸੀ ਭਰ ਕੇ ਰੱਖ ਛੱਡੀ। ਫਿਰ ਸਰੀਰ ਉੱਤੇ ਮਲੇ ਤਾਂ ਸਭ ਤਰ੍ਹਾਂ ਦੀ ਦਦਰੀ ਜਾਵੇ। ਹੋਰ ਚੰਬਲ ਸੁੰਨ ਹੋਇਆ ਥਾਂ, ਥਿੰਮ, ਫੁਲਵਹਿਰੀ, ਪਾਮ, ਚਰਮਗਦ ਇਤਿਆਦਿ ਸਭੋ ਨਾਸ ਹੋਏ ਜਾਣੋ।
ਇਹ ਜਿਹੜਾ ਤੇਲ ਬਣਦਾ ਜੀ, ਇਹਦੇ ਵਾਸਤੇ ਤੁਸੀਂ ਲੈਣਾ ਦਾਰ ਹਲਦੀ, ਹਰਤਾਲ ਹਲਦੀ, ਜੌਂਖਾਰ, ਮਣਸਿਲ ਅਤੇ ਆਵਲੇਸਾਰ, ਗੰਧਕ, ਇਹ ਸਭ ਇੱਕ ਇੱਕ ਤੋਲਾ ਲੈਣਾ, ਸੱਜੀ 6 ਤੋਲੇ। ਅਤੇ ਉਸ ਤੋਂ ਬਾਅਦ ਤੁਸੀਂ ਮਿੱਠਾ ਤੇਲ ਲੈਣਾ 36 ਤੋਲੇ, ਗਊ ਮੂਤਰ 108 ਤੋਲੇ। ਇਹ ਸਾਰਾ ਕੁਛ ਮਿਲਾ ਕੇ ਤੁਸੀਂ ਅੱਗ 'ਤੇ ਇਹਨੂੰ ਸਲੋ ਅੱਗ 'ਤੇ ਪਕਾਉਣਾ ਹੈਗਾ ਜੀ। ਅੱਗ 'ਤੇ ਪਕਾਵੇ ਜਦੋਂ ਤੇਲ ਮਾਤਰ ਆਣ ਰਹੇ, ਜਦੋਂ ਇਕੱਲਾ ਤੇਲ ਰਹਿ ਜੇ, ਜਿਵੇਂ ਗਊ ਮੂਤਰ ਜਿਹੜਾ ਹੁੰਦਾ ਉਹ ਸਾਰਾ ਵਿੱਚ ਹੀ ਖਤਮ ਹੋ ਜਾਂਦਾ, ਇਕੱਲਾ ਤੇਲ ਰਹਿ ਗਿਆ, ਤਾਂ ਉਤਾਰ ਕੇ ਇਹਨੂੰ ਕੱਪੜੇ ਨਾਲ ਜਾਂ ਛੰਨਣੀ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਛਾਣ ਲੈਣਾ। ਅਤੇ ਫਿਰ ਉਹ ਤੇਲ ਹੈ ਜਿਹੜਾ ਸੀਸੀ 'ਚ ਭਰ ਕੇ ਰੱਖ ਲੈਣਾ ਅਤੇ ਉਹਨੂੰ ਜਿੱਥੇ ਵੀ ਤੁਹਾਡੇ ਸਰੀਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਖਾਰਿਸ਼ ਹੈ, ਸਭ ਤਰ੍ਹਾਂ ਦੀ ਦਦਰੀ, ਚੰਬਲ, ਸੁੰਨ ਹੋਇਆ ਥਾਂ, ਥਿੰਮ, ਫੁਲਵਹਿਰੀ, ਪਾਮ, ਚਰਮਗਦ ਇਤਿਆਦਿ ਸਭੋ ਨਾਸ ਹੋਏ ਜਾਣੋ। ਇਹਦੇ ਵਾਸਤੇ ਹੈ ਜੀ ਨੁਸਖਾ, ਬਹੁਤ ਵਧੀਆ ਹੈਗਾ ਇਹ ਤੇਲ, Antifungal oil ਜਿਹਨੂੰ ਆਪਾਂ ਕਹਿ ਸਕਦੇ ਹਾਂ। ਅਤੇ ਨੁਸਖਾ ਘਰੇ ਤਿਆਰ ਕਰ ਲਓਗੇ ਤਾਂ ਤੁਹਾਨੂੰ ਦਵਾਈਆਂ ਖਾਣ ਦੀ ਜ਼ਰੂਰਤ ਨਹੀਂ ਪਏਗੀ ਅਤੇ ਇੱਧਰ ਉੱਧਰ ਦਵਾਈਆਂ ਲਈ ਭਟਕਣਾ ਨਹੀਂ ਪਊਗਾ, ਕਿਉਂਕਿ ਜਿਹੜੇ ਸਕਿੰਨ ਦੇ ਕਈ ਰੋਗ ਇਹੋ ਜਿਹੇ ਹੁੰਦੇ ਆ ਜਿਹੜੇ ਤੁਸੀਂ ਜਿੰਨੀਆਂ ਮਰਜ਼ੀ ਦਵਾਈਆਂ ਖਾਈ ਚੱਲੋ, ਟਰੀਟਮੈਂਟ ਕਰਾਈ ਚੱਲੋ, ਇਹ ਠੀਕ ਨਹੀਂ ਹੁੰਦੇ। ਜਦ ਤੱਕ ਦਵਾਈ ਖਾਈ ਜਾਂਦੇ ਹਾਂ ਅਸੀਂ, ਉਦੋਂ ਤੱਕ ਇਹ ਠੀਕ ਰਹਿੰਦੇ ਨੇ ਅਤੇ ਉਸ ਤੋਂ ਬਾਅਦ ਇਹ ਫੇਰ ਹੋ ਜਾਂਦੇ ਨੇ। ਵਾਰ-ਵਾਰ ਇਸੇ ਤਰ੍ਹਾਂ ਹੀ ਦਵਾਈਆਂ ਖਾਈ ਜਾਓ, ਠੀਕ ਰਹਿਣਗੇ, ਦਵਾਈ ਛੱਡਤੀ ਫੇਰ ਹੋ ਜਾਂਦੇ ਨੇ। ਅਤੇ ਪਰ ਜਿਹੜੇ ਨੁਸਖੇ ਨੇ ਬਹੁਤ ਵਧੀਆ ਨੁਸਖੇ ਹੈ। ਜੇ ਤੁਹਾਨੂੰ ਇੱਕ ਵਾਰੀ ਫਿੱਟ ਆ ਗਿਆ ਨਾ, ਤਾਂ ਫਿਰ ਕਦੀ ਤੁਹਾਨੂੰ ਦੁਬਾਰਾ ਇਹ ਜਿਹੜਾ ਚਮੜੀ ਦੇ ਰੋਗ ਨੇ ਉਹ ਦੁਬਾਰਾ ਨਹੀਂ ਹੁੰਦੇ। ਅਤੇ ਇਹਦੇ ਵਾਸਤੇ ਇਹ ਤੇਲ ਹੈ ਜੀ। ਵੀਡੀਓ ਪਸੰਦ ਆਈ ਹੋਵੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।